ਸ਼ਹਿਰ ਔਰ ਪਿੰਡਾਂ ਦੇ ਵਿੱਚ ਬੂਟੇ ਅਸੀਂ ਅਗਲੇ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਵਿੱਚ ਲਗਾਉਣੇ ਨੇ। ਔਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਸਾਡੇ ਸਾਰਾ ਪੱਤਰਕਾਰ ਭਾਈਚਾਰਾ ਹੈ ਔਰ ਜਿਹੜੀਆਂ ਸਾਡੇ ਵਿੱਦਿਅਕ ਅਦਾਰੇ ਨੇ ਜਾਂ ਕੋਈ ਜਿਹੜੇ ਵੀ ਲੋਕ ਕਿਸੇ ਵੀ ਅਦਾਰੇ ਨਾਲ ਜੁੜੇ ਹੋਏ ਨੇ ਜਾਂ ਆਮ ਲੋਕ ਨੇ, ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਤਕਰੀਬਨ ਤਿੰਨ ਲੱਖ ਤੋਂ ਵੱਧ ਬੂਟਾ ਜਿਹੜਾ ਫਾਜ਼ਿਲਕਾ ਦੇ ਵਿੱਚ ਲਗਾਉਣ ਜਾ ਰਹੇ ਹਾਂ। ਔਰ ਮੈਂ ਫਾਜ਼ਿਲਕਾ ਵਾਸੀਆਂ ਨੂੰ ਬੇਨਤੀ ਕਰਾਂਗਾ, ਆਪਾਂ ਫਾਜ਼ਿਲਕਾ ਨੂੰ ਹਰਾ ਭਰਾ ਬਣਾਉਣ ਲਈ ਅੱਗੇ ਆਈਏ, ਆਪਾਂ ਇੱਕ ਰੁੱਖ ਜਿਹੜਾ ਜ਼ਰੂਰ ਲਗਾਈਏ। ਔਰ ਫਾਜ਼ਿਲਕਾ ਦੇ ਵਿੱਚ ਜੇ ਕਿਸੇ ਨੂੰ ਬੂਟਿਆਂ ਦੀ ਜ਼ਰੂਰਤ ਹੈ ਤਾਂ ਸਾਡੇ ਦਫ਼ਤਰ ਆ ਕੇ ਮਿਲ ਸਕਦਾ ਹੈ। ਬਿਲਕੁਲ ਮੁਫਤ ਬੂਟੇ ਜਿਹੜੇ ਦਿੱਤੇ ਜਾਣਗੇ। ਜਿੰਨੇ ਵੀ ਕੋਈ ਬੂਟੇ ਲੈਣਾ ਚਾਹੁੰਦਾ ਹੈ, ਬਿਲਕੁਲ ਮੁਫਤ ਸਾਡੇ ਵੱਲੋਂ ਬੂਟਿਆਂ ਦੀ ਜਿਹੜੀ ਹੈ ਉਹਨਾਂ ਨੂੰ ਉਪਲਬਧਤਾ ਕਰਵਾਈ ਜਾਊਗੀ। ਔਰ ਮੈਂ ਹੋਰ ਸਾਰੇ ਜਿੰਨੇ ਵੀ ਫਾਜ਼ਿਲਕਾ ਵਾਸੀ ਨੇ, ਹਲਕਾ ਵਾਸੀ ਨੇ।